ਡੀ ਆਈ ਜੀ ਬਠਿੰਡਾ ਰੇਂਜ ਹਰਚਰਨ ਸਿੰਘ ਭੁੱਲਰ ਨੇ ਅੱਜ ਬੁਢਲਾਡਾ ਵਿਖੇ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦਿਆਂ ਦੇ ਨਾਲ ਪਬਲਿਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਨਸ਼ਿਆਂ ਅਤੇ ਚੋਰੀ ਦੀਆਂ ਹੋ ਰਹੀਆਂ ਘਟਨਾਵਾਂ ਨੂੰ ਲੈ ਕੇ ਰੋਕਣ ਲਈ ਵੱਖ-ਵੱਖ ਨੁਮਾਇੰਦਿਆਂ ਦੇ ਸੁਝਾਅ ਮੰਗੇ ਗਏ। ਇਸ ਮੌਕੇ ਤੇ ਐਸਐਸਪੀ ਮਾਨਸਾ ਭਗੀਰਥ ਸਿੰਘ ਮੀਨਾ, ਐਸਡੀਐਮ Budhlada ਗਗਨਦੀਪ ਸਿੰਘ, ਡੀਐਸਪੀ Budhlada ਗਮਦੂਰ ਸਿੰਘ ਅਤੇ ਸਿਟੀ ਐਸਐਚਓ ਸੁਖਜੀਤ ਸਿੰਘ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਪਤਵੰਤੇ ਹਾਜ਼ਰ ਸਨ।
ਮੰਚ ਤੇ ਆਉਣ ਤੇ ਅਸੀਂ ਸਮੁੱਚੀ ਪਬਲਿਕ ਵੱਲੋਂ, ਸਬ ਡਿਵੀਜ਼ਨ Budhlada ਵੱਲੋਂ ਜੀ ਆਇਆਂ ਕਹਿੰਦੇ ਹਾਂ। ਹਾਂਜੀ।
ਇੱਕ ਮਿੰਟ, ਥੋੜਾ।
ਸਾਹਿਬ ਵੱਲੋਂ ਇੱਕ ਪੁਲਿਸ ਔਰ ਪਬਲਿਕ ਦਾ ਆਪਸ ਵਿੱਚ ਤਾਲਮੇਲ ਰੱਖਣ ਵਾਸਤੇ ਪ੍ਰੋਜੈਕਟ ਸੰਪਰਕ ਲਾਂਚ ਕੀਤਾ ਸੀ। ਇਹ ਲਾਸਟ 14th of ਨਵੰਬਰ ਨੂੰ ਲਾਂਚ ਕੀਤਾ ਸੀ। ਇਹਦੇ ਵਿੱਚ ਸਾਡਾ ਜੋ ਟੀਚਾ ਹੈਗਾ ਕਿ ਕਮਿੰਗ ਇੱਕ ਮੰਥ ਦੇ ਵਿੱਚ ਹਰ ਕਸਬਿਆਂ ਔਰ ਪਿੰਡਾਂ ਦੇ ਜੋ ਇੱਕ ਤੋਂ ਵਿਲੇਜ ਡਿਫੈਂਸ ਕਮੇਟੀ ਅਸੀਂ ਬਣਾਈ ਹੈਗੀ, ਸ਼ਹਿਰਾਂ ਦੇ ਵਿੱਚ ਵਾਰਡ ਕਮੇਟੀ ਬਣਾਈ ਹੈਗੀ, ਤਾਂ ਉੱਥੇ ਹਰ ਪਿੰਡ, ਕੁਝ ਪਿੰਡਾਂ ਦਾ ਕਲਸਟਰ ਬਣਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰਨਾ ਹੈਗਾ। ਔਰ ਜੋ ਪ੍ਰੋਜੈਕਟ ਸੰਪਰਕ ਹੈਗਾ, ਜੋ ਉਪਰਾਲਾ ਹੈਗਾ ਸਾਡਾ, ਉਸਕਾ ਜੋ ਮੰਤਵ ਹੈਗਾ, ਮੇਨ ਇਹ ਹੈਗਾ ਕਿ ਇੱਕ ਤੋਂ ਜੋ ਸਾਡੇ ਸਟਰੀਟ ਕ੍ਰਾਈਮ ਹੁੰਦਾ ਹੈਗਾ ਔਰ ਡਰੱਗਸ ਹੈਗਾ, ਉਸ ਤੋਂ ਅਸੀਂ ਕਿੱਦਾਂ ਨਿਜਾਤ ਪਾ ਸਕਦੇ ਹੈਗੇ। ਉਸ ਕੰਟੈਕਸਟ ਦੇ ਵਿੱਚ ਤੁਹਾਡੇ
ਸਾਹਿਬ ਵੱਲੋਂ ਜਿੰਨੇ ਵੀ ਆਪਾਂ ਸਾਰੇ ਪਿੰਡਾਂ ਦੇ, ਸ਼ਹਿਰਾਂ ਦੇ ਤੁਸੀਂ ਇੱਥੇ ਬੈਠੇ ਹੋ, ਤੁਹਾਡੇ ਸੁਝਾਅ ਹੈ, ਉਹਦੇ 'ਚ ਮੈਂ ਬੇਨਤੀ ਕਰੂੰਗਾ ਸਭ ਤੋਂ ਪਹਿਲਾਂ ਪ੍ਰੇਮ ਲੂਥਰਾ ਜੀ ਨੂੰ।
ਪ੍ਰਸ਼ਾਸਨ, ਸ਼ਹਿਰ ਦੇ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਇੱਕੋ ਹੀ ਬੇਨਤੀ ਹੈ ਵੀ ਅੱਜ ਦੇ ਸਮੇਂ 'ਚ ਮਾਵਾਂ ਦੇ ਇੱਕ ਇੱਕ ਪੁੱਤਰ ਹੈ, ਉਹ ਨਸ਼ਿਆਂ ਨਾਲ ਜਾ ਰਿਹਾ ਹੈ। ਲੇਕਿਨ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਵੀ ਜਿਹੜੀਆਂ ਵੀ ਸਰਕਾਰਾਂ ਆਈਆਂ, ਦਾਅਵੇ ਕਰਦੀਆਂ ਨੇ, ਲੇਕਿਨ ਇਸ ਵਿਸ਼ੇ ਵੱਲ ਓਨਾ ਧਿਆਨ ਨਹੀਂ ਦਿੱਤਾ ਜਾ ਰਿਹਾ ਜਿੰਨਾ ਦੇਣਾ ਚਾਹੀਦਾ। ਪੁਲਿਸ ਪ੍ਰਸ਼ਾਸਨ ਯਤਨ ਵੀ ਕਰਦਾ ਹੈ, ਕਈ ਥਾਵਾਂ ਤੇ ਦੇਖਦੇ ਹਾਂ, ਭਾਵੇਂ ਪਿਛਲੀਆਂ ਸਰਕਾਰਾਂ ਸੀ ਚਾਹੇ ਹੁਣ ਦੀਆਂ ਨੇ, ਉਹਨਾਂ ਦੀ ਕਿਤੇ ਨਾ ਕਿਤੇ ਇੰਟਰਫੀਅਰ ਹੋ ਜਾਂਦੀ ਹੈ, ਉਹਦੇ ਕਾਰਨ ਨਸ਼ੇ ਵਾਲੇ ਬਚ ਜਾਂਦੇ। ਅਸੀਂ ਤਾਂ ਇੱਕ ਬੇਨਤੀ ਕਰਾਂਗੇ ਵੀ ਸਰਕਾਰ ਤੇ ਪ੍ਰਸ਼ਾਸਨ ਤੋਂ ਕੋਈ ਵੀ ਚੀਜ਼ ਲੁਕੀ ਨਹੀਂ ਹੁੰਦੀ ਤੇ ਸੱਚੇ ਦਿਲੋਂ ਸਾਰੇ ਪੁਲਿਸ, ਜਦੋਂ ਇੱਕ ਪੁਲਿਸ ਪ੍ਰਸ਼ਾਸਨ ਦੇ ਵਿੱਚ ਇੱਕ ਬੰਦਾ ਮਾੜਾ ਆਉਂਦਾ ਹੈ, ਕਿਸੇ ਬਿਜ਼ਨਸ ਦੇ ਵਿੱਚ ਇੱਕ ਬੰਦਾ ਮਾੜਾ ਆਉਂਦਾ ਹੈ, ਤਾਂ ਲੇਬਲ ਸਾਰਿਆਂ ਦੇ ਲੱਗ ਜਾਂਦਾ ਵੀ ਉਹ ਇੱਦਾਂ ਦੇ ਵੀ। ਇਸ ਕਰਕੇ ਇਸ ਚੀਜ਼ ਨੂੰ ਡੀਪਲੀ ਨੱਥ ਪਾਈ ਜਾਵੇ, ਕਿਉਂਕਿ ਬਹੁਤ ਵੱਡਾ ਪਰਉਪਕਾਰ ਹੈ। ਜਿਹਦਾ ਬੱਚਾ ਚਲਾ ਗਿਆ, ਉਹਦੀ ਦੁਨੀਆ ਚਲੀ ਗਈ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਡੀਪਲੀ ਸੱਚ ਤੇ ਪਹਿਰਾ ਦੇ ਕੇ ਜੇ ਇਸ ਚੀਜ਼ ਨੂੰ ਨੱਥ ਪਾਈਏ ਤਾਂ ਪੈ ਸਕਦੀ ਹੈ। ਸੈਕਿੰਡ, ਬੱਚੇ ਵਿਹਲੇ ਨੇ, ਰੁਜ਼ਗਾਰ ਨਾ ਹੋਣ ਕਾਰਨ ਮਾੜੀ ਸੁਸਾਇਟੀ 'ਚ ਜਾਂਦੇ ਨੇ ਪਿਆਰ ਆਪਦਾ ਜੀਵਨ ਬਤੀਤ ਕਰਨ ਲਈ, ਉੱਥੇ ਜਾ ਕੇ ਉਹਨਾਂ ਨੂੰ ਨਸ਼ਾ ਮਿਲਦਾ ਹੈ। ਨਸ਼ੇ ਕਾਰਨ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਸੋ ਇਹੀ ਬੇਨਤੀ ਕਰਾਂਗੇ ਵੀ ਇਹ 'ਤੇ ਪੂਰਾ ਸੀਰੀਅਸਲੀ ਧਿਆਨ ਦੇ ਕੇ ਜੇ ਕੋਈ ਅਫਸਰ ਵੀ ਇੱਦਾਂ ਦਾ ਹੈ, ਉਹ 'ਤੇ ਵੀ ਸਖਤੀ ਕੀਤੀ ਜਾਵੇ, ਜੇ ਕੋਈ ਲੀਡਰ ਵੀ ਇੱਦਾਂ ਦਾ ਹੈ ਜਿਹੜਾ ਬਕਿਆਉਂਦਾ ਹੈ, ਉਹ 'ਤੇ ਵੀ ਕੀਤੀ ਜਾਵੇ, ਤਾਂ ਇਹਨੂੰ ਠੱਲ੍ਹ ਪੈ ਸਕਦੀ ਹੈ। ਧੰਨਵਾਦ।
ਆਉਣ ਤੇ ਧੰਨਵਾਦ ਕਰਦੇ ਹਾਂ। ਸਾਰੇ ਜਿਹੜੇ ਸਾਡੇ ਮੋਹਤਬਰ ਬੰਦੇ ਜਿੰਨੇ ਵੀ ਸਾਡੇ ਹਲਕੇ ਚੋਂ ਪਹੁੰਚੇ ਨੇ, ਸਿਟੀ ਥਾਣਾ ਦੇ ਜਿੰਨੇ ਵੀ ਪਿੰਡ ਨੇਗੇ, ਸਾਰਿਆਂ ਦਾ ਬਹੁਤ ਹੀ ਧੰਨਵਾਦ। ਅਸੀਂ ਜੋ ਵੀ ਉਪਰਾਲੇ ਕਰ ਰਹੀ ਹੈ ਪੁਲਿਸ ਮੁਲਾਜ਼ਮ ਕਰ ਰਹੇ ਨੇ, ਸਰਕਾਰ ਕਰ ਰਹੀ ਹੈ, ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਚੱਲਾਂਗੇ ਆਪਾਂ, ਫੇਰ ਹੀ ਇਸ ਜਿਹੜੇ ਨਸ਼ੇ ਨੇ ਇਹਨਾਂ ਨੂੰ ਨੱਥ ਪਾ ਸਕਦੇ ਆਂਗੇ। ਆਪਣਾ ਵੀ ਪੂਰਾ ਪੂਰਨ ਤੌਰ ਤੇ ਜਿਹੜਾ ਸਹਿਯੋਗ ਹੋਵੇ ਪੁਲਿਸ ਮੁਲਾਜ਼ਮਾਂ ਦੇ ਨਾਲ, ਉਹਨਾਂ ਦੇ ਨਾਲ ਰਲ ਮਿਲ ਕੇ ਫੇਰ ਹੀ ਆਪਾਂ ਜਿਹੜੇ ਨਸ਼ੇ ਨੂੰ ਇਹ ਠੱਲ ਪਾ ਸਕਦੇ ਆਂਗੇ। ਇਸ ਕਰਕੇ ਜੋ ਵੀ ਕੈਂਪ ਲਾਏ ਜਾਣ, ਕੈਂਪ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ ਇਹਨਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਵੀ ਸਾਰੇ ਪਿੰਡਾਂ ਦੇ ਵਿੱਚ ਕੈਂਪ ਰੱਖ ਕੇ ਆਪਾਂ ਸਾਰੇ ਜਿਹੜੇ ਨਸ਼ੇ ਦੇ ਕਾਰੋਬਾਰੀ ਨੇਗੇ, ਜਿਹੜੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਵੀ ਕੋਈ ਨਸ਼ਾ ਕਰਦੇ ਨੇਗੇ, ਉਹਨਾਂ ਦੇ ਵੀ ਕੈਂਪ ਲਵਾਏ ਜਾਣ। ਔਰ ਸਕੂਲਾਂ ਦੇ ਵਿੱਚ ਵੀ ਜਿਹੜੇ ਅਸੀਂ ਛੋਟੇ ਸਾਡੇ ਜਿਹੜੇ ਬੱਚੇ ਨੇਗੇ ਉਹਨਾਂ ਨੂੰ ਮਤਲਬ ਜਿਹੜੀ ਨਰਸਰੀ ਤੋਂ ਹੀ ਆਪਾਂ ਉਹਨਾਂ ਨੂੰ ਪ੍ਰੇਰਿਤ ਕਰੀਏ ਵੀ ਨਸ਼ੇ ਦੀ ਕੀ ਉਹ ਹੈ, ਜਿਹੜੇ ਕੈਂਪ ਲਾਏ ਜਾਣ। ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਇਹ ਜਿਹੜੀ ਬਿਮਾਰੀ ਹੈ ਇਹਦੀ ਜੜ ਵੱਢ ਸਕਦੇ ਹਾਂ। ਬਹੁਤ ਹੀ
ਤੇ ਅਸੀਂ ਪੰਚਾਇਤ ਮੈਂਬਰ ਤਿੰਨ ਜਿਹੜੇ ਨੌਜਵਾਨ ਦੇ ਯੂਥ ਹੈ ਕਲੱਬ ਦੇ ਮੈਂਬਰ ਆਂਗੇ ਤੇ ਨਾਲ ਡਿਫੈਂਸ ਕਮੇਟੀ ਜੋ ਪ੍ਰਸ਼ਾਸਨ ਵੱਲੋਂ ਬਣਾਏ ਗਏ ਨੇ ਉਹਦੇ ਮੈਂਬਰ ਆਂਗੇ ਅਸੀਂ। ਤੇ ਸਰ, ਅਸੀਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਨਾਲ ਤੁਹਾਡੇ ਨਾਲ ਮਿਲ ਕੇ ਜੇਕਰ ਜਿਹੜੇ ਅੰਡਰ ਯਾਨੀ ਕਿ ਛੋਟੇ ਬੱਚੇ ਨੇ, ਜੇ ਤੁਸੀਂ ਸਾਥ ਦੇਵੋ ਤਾਂ ਜਿਵੇਂ ਸਾਡੇ ਕਲੱਬ ਵੱਲੋਂ ਹਰ 2 ਜਾਂ 3 ਮਹੀਨੇ ਬਾਅਦ ਛੋਟੇ ਬੱਚਿਆਂ ਦੇ ਟੂਰਨਾਮੈਂਟ ਕਰਵਾਏ ਜਾਂਦੇ ਨੇ, ਉਹਨਾਂ ਦੀਆਂ ਗੇਮਾਂ ਕਰਵਾਈਆਂ ਜਾਂਦੀਆਂ ਨੇ ਤਾਂ ਕਿ ਉਹਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਅਸੀਂ ਸਾਡੇ ਗਰਾਊਂਡ ਦੇ ਵਿੱਚ ਲਗਭਗ 50 ਤੋਂ 60 ਬੱਚੇ ਡੇਲੀ ਸਾਡੇ ਕੋਲ ਪ੍ਰੈਕਟਿਸ ਕਰਦੇ ਹੀ ਕਰਦੇ ਨੇ। ਜੇਕਰ ਵੀ ਅਸੀਂ ਪਿਛਲੇ ਦਿਨੀਂ ਵੀ ਟੂਰਨਾਮੈਂਟ ਕਰਾ ਕੇ ਹਟੇ ਛੋਟੇ ਬੱਚਿਆਂ ਦਾ, ਵੱਖ-ਵੱਖ ਪਿੰਡਾਂ ਦੇ ਜਿਹੜੇ ਛੋਟੇ ਬੱਚੇ ਨੇ, ਜੇਕਰ ਆਪਾਂ ਸ਼ੁਰੂ ਤੋਂ ਹੀ ਸਟਾਰਟਿੰਗ ਦੇ ਵਿੱਚ ਉਹਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਗੇਮਾਂ ਕਰਵਾਵਾਂਗੇ ਤਾਂ ਸ਼ਾਇਦ ਹੋ ਸਕਦਾ ਉਹ ਗਲਤ ਸੰਗਤ ਵੱਲ ਨਾ ਜਾਣ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜੇਕਰ ਤੁਸੀਂ ਇਹ ਚੀਜ਼ਾਂ ਵੱਲ ਥੋੜ੍ਹਾ ਜਿਹਾ ਸਪੋਰਟ ਕਰੋ, ਪਿੰਡਾਂ ਦੇ ਕਲੱਬ ਜਾਂ ਕਮੇਟੀਆਂ, ਡਿਫੈਂਸ ਕਮੇਟੀਆਂ ਜਾਂ ਪੰਚਾਇਤਾਂ ਦੇ ਨਾਲ ਥੋੜ੍ਹਾ ਜਿਹਾ ਵੀ ਚਲੋ ਜਿਹੜਾ ਫੰਡਿੰਗ ਹੈ ਉਹ ਤਾਂ ਹੋ ਹੀ ਜਾਂਦਾ ਹੈਗਾ ਪਿੰਡਾਂ 'ਚੋਂ।
ਪਾਰਟੀ ਦੇ ਨੁਮਾਇੰਦੇ, ਸਰਪੰਚ, ਮੈਂਬਰ ਸਭ ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਮੈਂ ਜੀ ਆਇਆਂ ਆਖਦਾ। ਮੈਂ ਇੱਕ ਸਾਰੀ ਪਬਲਿਕ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਜਿਵੇਂ ਕਿ ਇੱਕ ਟਾਈਮ ਲਾਓ ਵੀ ਕਿਸੇ ਜੰਗਲ 'ਚ ਅੱਗ ਲੱਗੀ ਹੋਈ ਸੀ, ਤਾਂ ਉੱਥੇ ਇੱਕ ਚਿੜੀ ਆਪਣੀ ਚੁੰਝ ਭਰ ਭਰ ਕੇ ਉਹਦੇ ਵਿੱਚ ਪਾਣੀ ਦੀਆਂ ਬੂੰਦਾਂ ਸਿੱਟ ਰਹੀ ਸੀ। ਲੇਕਿਨ ਉਹਦੇ ਵਿੱਚ ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਆਪਾਂ ਨੂੰ ਲੱਗਿਆ ਵੀ ਚਿੜੀ ਅੱਗ ਬੁਝਾ ਦੂਗੀ, ਪਰ ਇੱਕ ਮਾਣ ਦੀ ਗੱਲ ਸੀ ਚਿੜੀ ਵਾਸਤੇ ਕਿ ਉਹ ਸਹਿਯੋਗ ਦੇ ਰਹੀ ਸੀ, ਕੋਸ਼ਿਸ਼ ਕਰ ਰਹੀ ਸੀ ਜੰਗਲ ਨੂੰ ਅੱਗ ਬੁਝਾਉਣ ਵਾਸਤੇ। ਇਸ ਤਰ੍ਹਾਂ ਹੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇੱਕ ਸਹਿਯੋਗ ਕਰਨਾ ਚਾਹੀਦਾ ਪੁਲਿਸ ਪ੍ਰਸ਼ਾਸਨ ਦੇ ਨਾਲ। ਜਿੱਥੇ ਵੀ ਕੋਈ ਚੋਰੀ ਹੁੰਦੀ ਹੈ, ਕੋਈ ਨਸ਼ਾ ਹੈ, ਆਪਾਂ ਰਲ ਮਿਲ ਕੇ ਉੱਥੇ ਜਾ ਕੇ ਉਹਨਾਂ ਨੂੰ ਸੁਝਾਅ ਦਈਏ, ਉਸ ਨੂੰ ਬੰਦ ਕਰਾਈਏ। ਜਿਵੇਂ ਸ਼ਹਿਰ ਦੇ ਵਿੱਚ ਮੇਰੇ ਵੱਲੋਂ ਤੇ ਸਾਡੀ ਸਰਕਾਰ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ ਵਿਸ਼ੇਸ਼ ਤੌਰ ਤੇ ਜੋ ਵੀ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ ਜਾਂ ਕੋਈ ਬਾਰੀਆਂ ਦੇ ਸਾਹਿਬ ਦੱਸਿਆ ਹੈ, ਤਾਂ ਮੈਂ ਆਪਣੀ ਕਮੇਟੀ ਵੱਲੋਂ ਇੱਕ 10 ਲੱਖ ਰੁਪਏ ਦੇ ਕੈਮਰੇ ਪੂਰੇ ਸ਼ਹਿਰ ਦੇ ਵਿੱਚ ਲਗਵਾਉਣ ਦੀ ਮੈਂ ਮੀਟਿੰਗ ਰੱਖੀ ਹੈ। ਅਸੀਂ ਜਲਦੀ ਜਲਦੀ ਪੂਰੇ ਸ਼ਹਿਰ ਦੇ ਵਿੱਚ 10 ਲੱਖ ਦੇ ਜੋ ਕੈਮਰੇ ਨੇ ਲਾ ਕੇ, ਜਿਹਦਾ ਕਿ ਕੰਟਰੋਲ ਪੁਲਿਸ ਪ੍ਰਸ਼ਾਸਨ ਕੋਲ ਹੋਊਗਾ, ਉਹ ਤੋਂ ਪਤਾ ਲੱਗ ਸਕੇ ਵੀ ਕਿੱਥੇ ਚੋਰੀ ਹੋਈ ਹੈ, ਕਿੱਥੋਂ ਮੋਟਰਸਾਈਕਲ ਚੱਕਿਆ ਹੈ। ਅਸੀਂ ਪੂਰਾ ਸਹਿਯੋਗ ਪੁਲਿਸ ਪ੍ਰਸ਼ਾਸਨ ਨੂੰ ਕਰ ਰਹੇ ਹਾਂ। ਮੈਂ ਹੋਰ ਵੀ ਸਾਰੇ ਸੰਸਥਾਵਾਂ ਨੇ ਜਿਹੜੀਆਂ, ਜਿੰਨੀਆਂ ਵੀ ਮਾਤਾ ਗੁਜਰੀ ਤੋਂ ਹੋਰ ਨੇ, ਜਿੰਨੇ ਵੀ ਸਾਡੇ ਸਮਾਜ ਸੇਵੀ ਬੰਦੇ ਨੇ, ਕੋਈ ਵੀ ਸੰਸਥਾ ਨੇ, ਉਹ ਵੀ ਅੱਗੇ ਸਹਿਯੋਗ ਕਰਨ, ਕੋਈ ਕੈਮਰੇ ਦੀ ਮਦਦ ਕਰੇ, ਕੋਈ ਕਿਸ ਤਰ੍ਹਾਂ ਕਰੇ, ਵੀ ਜਿੰਨਾ ਕਿ ਆਪਾਂ ਸ਼ਹਿਰ ਨੂੰ ਕਵਰ ਕਰ ਲਈਏ, ਤਾਂ ਕਿ ਪਹਿਲਾਂ ਦੀ ਮਦਦ ਨਾਲ ਪੂਰੇ ਸ਼ਹਿਰ 'ਚ ਜੋ ਚੋਰੀਆਂ ਨੇ ਜਾਂ ਕੋਈ ਨਸ਼ੇ ਪੱਤੇ ਨੇ, ਉਹ ਆਪਾਂ ਬੰਦ ਕਰਾ ਸਕੀਏ। ਧੰਨਵਾਦ।
ਬਾਕੀ ਜੋ ਨਸ਼ੇ ਤਾਂ ਹੈਗੇ ਹੈਗੇ ਨੇ, ਜੋ ਛੋਟੇ ਛੋਟੇ ਚੋਰੀਆਂ, ਮੋਟਰਸਾਈਕਲ ਚੱਕੇ ਜਾਣੇ, ਸਕੂਟਰ ਚੱਕੇ ਜਾਣੇ, ਵਾਲੀਆਂ, ਇੱਕ ਗਰੀਬ ਬੱਚੇ ਨੂੰ ਮੋਟਰਸਾਈਕਲ ਲੈਣਾ ਬੜਾ ਔਖਾ ਹੋ ਜਾਂਦਾ ਹੈ। Budhlada ਦੇ ਵਿੱਚ ਕਈ ਮੋਟਰਸਾਈਕਲ ਪਿਛਲੇ ਦਿਨਾਂ ਵਿੱਚ ਚੱਕੇ ਗਏ ਨੇ। ਸਾਡੇ ਕੋਲ ਵੀ ਆਉਂਦੇ ਨੇ ਕਿ ਪੋਸਟਾਂ ਪਾ ਦਿਓ, ਕਿਉਂਕਿ ਗਰੀਬ ਬੱਚੇ ਨੂੰ 40-50 ਹਜ਼ਾਰ ਰੁਪਏ ਲਾਉਣਾ ਬੜਾ ਔਖਾ ਹੋ ਜਾਂਦਾ ਹੈ। ਤੋ ਇਹਨਾਂ ਉੱਤੇ ਵੀ ਠੱਲ੍ਹ ਪਾਈ ਜਾਵੇ, ਜਿਸ ਤਰ੍ਹਾਂ ਵੀ ਹੋ ਸਕਦਾ ਹੈ। ਸਾਰੀ ਸੰਸਥਾਵਾਂ ਤੁਹਾਡੇ ਨਾਲ ਨੇ।
ਸਾਹਿਬ, ਪ੍ਰੈਸ ਦੇ ਨੁਮਾਇੰਦੇ ਤੇ ਸ਼ਹਿਰ ਦੇ ਪਤਵੰਤੇ ਸੱਜਣ, ਅੱਜ ਦੀ ਜੋ ਇਹ ਮਿਲਣੀ ਹੈ, ਇਹ ਉਸ ਸੋਚ ਦੀ ਮਿਲਣੀ ਹੈ, ਉਸ ਸੋਚ ਦੇ ਵਿੱਚੋਂ ਹੀ ਨਿਕਲੀ ਹੈ ਕਿ ਪ੍ਰਸ਼ਾਸਨ ਪਬਲਿਕ ਦੇ ਵਿੱਚੋਂ ਹੀ ਨਿਕਲਿਆ ਹੈ ਤੇ ਪ੍ਰਸ਼ਾਸਨ ਦਾ ਕੰਮ ਪਬਲਿਕ ਦੇ ਕੰਮ ਕਰਨਾ ਹੈ। ਕੁਝ ਗ੍ਰੈਜੂਅਲੀ ਕੁਝ ਫਿਕਸ ਨੋਰਮਸ ਬਣ ਜਾਂਦੇ ਨੇ, ਕੁਝ ਕੰਮ ਇੱਕ ਸਟਿਪੂਲੇਟਡ ਹੀ ਹੁੰਦੇ ਨੇ ਕਿ ਇਹ ਕਰਨਾ ਹੀ ਹੈ, ਪ੍ਰਸ਼ਾਸਨ ਉਹੀ ਕੰਮ ਕਰ ਰਿਹਾ ਹੁੰਦਾ ਹੈ। ਪਰ ਇਹ ਜਿਹੜੀਆਂ ਮਿਲਣੀਆਂ ਨੇ, ਇਹਦੇ ਰਾਹੀਂ ਪਤਾ ਚੱਲਦਾ ਹੈ ਕਿ ਪਬਲਿਕ ਦੇ ਹੋਰ ਕੀ ਇੱਛਾਵਾਂ, ਕੋਈ ਡਿਮਾਂਡਸ, ਕੋਈ ਲੋੜਾਂ ਨੇ, ਜੋ ਉਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਵੱਲ ਪ੍ਰਸ਼ਾਸਨ ਧਿਆਨ ਦੇਵੇ। ਕਿਉਂਕਿ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਪ੍ਰਸ਼ਾਸਨ ਦਾ ਕੰਮ ਹੀ ਇਹੀ ਹੈ ਕਿ ਪਬਲਿਕ ਲਈ ਕਰਨਾ, ਪਬਲਿਕ ਦੇ ਲਈ ਸੁਧਾਰ ਲੈ ਲਿਆਉਣਾ ਹੋਰ ਸਮਾਜ ਦੇ ਵਿੱਚ। ਸੋ ਇਹ ਬਹੁਤ ਜ਼ਰੂਰੀ ਹੈ ਕਿ ਲਗਾਤਾਰ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਰਹੇ।
ਤਾਂ ਜੋ ਪ੍ਰਸ਼ਾਸਨ ਨੂੰ ਵੀ ਇਹ ਪਤਾ ਚੱਲਦਾ ਰਹੇ ਕਿ ਕਿਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਜ਼ਰੂਰੀ ਹੈ। ਤੇ ਪਬਲਿਕ ਨੇ, ਜਿਵੇਂ ਡੀਆਈਜੀ ਸਾਹਿਬ ਨੇ ਕਿਹਾ ਕਿ ਪਬਲਿਕ ਦੀ ਵੀ ਇੱਕ ਜ਼ਿੰਮੇਵਾਰੀ ਹੈ ਕਿ ਇਹ ਵੀ ਲਗਾਤਾਰ ਦੱਸਦੇ ਰਹੇ ਕਿ ਇਹ ਜਿਹੜੀਆਂ ਚੀਜ਼ਾਂ ਨੇ, ਇਹ ਹੁਣ ਜ਼ਿਆਦਾ ਨੇ, ਇਹਨਾਂ ਵੱਲ ਧਿਆਨ ਦੇਣਾ ਜ਼ਰੂਰੀ ਹੈ, ਇਹਨਾਂ ਦੇ ਵੱਲ ਗੌਰ ਕਰਨਾ ਹੋਰ ਜ਼ਰੂਰੀ ਹੈ, ਤਾਂ ਜੋ ਇਹ ਆਪਸੀ ਰੂਬਰੂ ਦੇ ਨਾਲ ਅਸੀਂ ਹੋਰ ਸਮਾਜ ਦੇ ਵਿੱਚ ਸੁਧਾਰ ਲਿਆ ਸਕੀਏ ਰਲ ਮਿਲ ਕੇ।
ਬੁਢਲਾਡੇ ਦੇ ਵਿੱਚ ਆ ਕੇ ਇੱਕ ਪਬਲਿਕ ਨਾਲ ਮੀਟਿੰਗ ਦਾ ਜਿਹੜਾ ਪ੍ਰੋਗਰਾਮ ਬਣਾਇਆ ਗਿਆ ਸੀ। ਮਾਣਯੋਗ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਜਿਹੜੀ ਚਲਾਈ ਗਈ ਹੈ ਕਿ ਪਬਲਿਕ ਦੇ ਨਾਲ, ਲੋਕਾਂ ਦੇ ਨਾਲ ਸੰਪਰਕ ਕਰੋ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣ ਕੇ ਉਹਨਾਂ ਦਾ ਹੱਲ ਕਰੋ, ਜਿਹੜਾ ਉਹਨਾਂ ਦੇ ਮਨ ਦੇ ਵਿੱਚ ਡਾਊਟ ਨੇ ਉਹਨਾਂ ਨੂੰ ਦੂਰ ਕਰੀਏ ਤੇ ਜਿਹੜੀ ਉਹਨਾਂ ਨੂੰ ਕਿਸੇ ਤਰੀਕੇ ਕੋਈ ਪੁਲਿਸ ਤੋਂ ਡਰ ਲੱਗਦਾ ਹੈ, ਉਹਦੇ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇ। ਦੇਖੋ, ਪੁਲਿਸ ਤੁਹਾਡੀ ਦੋਸਤ ਹੈ, ਤੁਹਾਡੇ ਪਰਿਵਾਰਾਂ ਚੋਂ ਹੈ, ਸੋਸਾਇਟੀ ਚੋਂ ਹੈ। ਤੁਸੀਂ ਜਦੋਂ ਮਰਜ਼ੀ ਆ ਕੇ ਪੁਲਿਸ ਨੂੰ ਜਿਹੜੇ ਲੋਕ ਆ ਕੇ ਇਨਫੋਰਮੇਸ਼ਨ ਦੇ ਸਕਦੇ ਆ। ਤੇ ਮੇਨ ਮੁੱਦਾ ਜਿਹੜਾ ਕ੍ਰਾਈਮ ਬਾਰੇ ਲੋਕਾਂ ਨੇ ਕਿਹਾ ਹੈ, ਉਹਦੇ ਬਾਰੇ ਲੋਕਾਂ ਦੇ ਵਿਚਾਰ ਵੀ ਸੁਣੇ ਨੇ ਔਰ ਉਹਨਾਂ ਨੂੰ ਦੱਸਿਆ ਹੈ ਕਿ ਇਹ ਜਿਹੜਾ ਨਸ਼ਾ ਹੈ ਜਾਂ ਹੋਰ ਕ੍ਰਾਈਮ ਹੈ, ਇਹ ਸਾਰੀ ਸੁਸਾਇਟੀ ਦੇ ਲੋਕ ਇਕੱਠੇ ਹੋ ਕੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਨੈਤਿਕਤਾ ਦੇ ਆਧਾਰ ਤੇ ਉੱਤੇ ਆਪਾਂ ਕੰਮ ਕਰੀਏ ਤਾਂ ਇਸ ਸੁਸਾਇਟੀ ਨੂੰ ਆਪਾਂ ਨਸ਼ਾ ਮੁਕਤ ਵੀ ਕਰ ਸਕਣੇ ਹਾਂ ਔਰ ਚੰਗਾ ਸਮਾਜ ਜਿਹੜਾ ਅਸੀਂ ਵਧੀਆ ਨਰੋਆ ਸਮਾਜ ਬਣਾ ਸਕਣੇ ਹਾਂ, ਵਧੀਆ ਸੁਸਾਇਟੀ ਬਣਾ ਸਕਣੇ ਹਾਂ। ਇਹਦੇ 'ਚ ਸਾਰਿਆਂ ਦੇ, ਪਬਲਿਕ ਦਾ, ਪ੍ਰੈਸ ਦਾ, ਹਰੇਕ ਵਰਗ ਦਾ ਨਾਲ ਜਿਹੜਾ ਸਹਿਯੋਗ ਜ਼ਰੂਰੀ ਹੈ। ਇਹਦੇ ਸੰਬੰਧ ਦੇ ਵਿੱਚ ਹੀ ਅੱਜ ਜਿਹੜੀ ਇੱਥੇ ਮੀਟਿੰਗ ਕੀਤੀ ਸੀ। ਇਹ ਸਿਲਸਿਲਾ ਇਸ ਤਰ੍ਹਾਂ ਹੀ ਮੀਟਿੰਗਾਂ ਦਾ ਜਾਰੀ ਰਹੇਗਾ। ਲੋਕਾਂ ਦੇ ਅਸੀਂ ਵਿਚਾਰ ਸੁਣਦੇ ਰਵਾਂਗੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਦੇ ਰਵਾਂਗੇ ਔਰ ਉਹਨਾਂ ਦੇ ਸਹਿਯੋਗ ਦੀ ਮੰਗ ਹਮੇਸ਼ਾ ਪੁਲਿਸ ਵੱਲੋਂ ਕੀਤੀ ਜਾਏਗੀ ਤਾਂ ਕਿ ਆਪਾਂ ਵਧੀਆ ਸੁਸਾਇਟੀ ਸਿਰਜ ਸਕੀਏ।
ਸਰ, ਇੰਨੇ ਵੱਡੇ ਪੁਲਿਸ ਅਫਸਰ ਦੇ ਅਧੀਨ ਮੀਟਿੰਗ ਕਰਨਾ, ਇਹ ਨਹੀਂ ਸਮਝਦੇ ਤੁਸੀਂ ਕਿ ਦੇਖੋ ਪਹਿਲੀ ਵਾਰ ਹੋ ਰਹੀ ਹੈ ਵੀ it's too late?
ਨੋ, ਕੋਈ ਲੇਟ ਨਹੀਂ ਹੈ। ਅਸੀਂ ਤਾਂ ਸ਼ੁਰੂ ਤੋਂ ਹੀ ਮੀਟਿੰਗਾਂ ਕਰ ਰਹੇ ਹਾਂ, ਕੋਈ ਪਹਿਲੀ ਵਾਰੀ ਇਹ ਮੀਟਿੰਗ ਨਹੀਂ ਹੋਈ।
Budhlada ਦੇ ਵਿੱਚ ਸਰ।
ਮੈਂ ਬੁਢਲਾਡੇ 'ਚ ਮੇਰੇ ਆਉਣ 'ਤੇ ਤਾਂ ਜਿਹੜੀ ਇਹ ਮੀਟਿੰਗ ਪਹਿਲੀ ਹੈ, ਲੇਕਿਨ ਪਹਿਲਾਂ ਸਾਡੇ ਐਸਐਸਪੀ, ਡੀਐਸਪੀ ਸਾਹਿਬਾਨ, ਜੋ ਮੈਂ ਡੀਐਸਪੀ ਸਾਹਿਬ ਤੋਂ ਪੁੱਛਿਆ, ਕਰਦੇ ਰਹੇ ਨੇ ਮੀਟਿੰਗਸ। ਇਹ ਪਬਲਿਕ ਮੀਟਿੰਗਾਂ ਕੋਈ ਅੱਜ ਦੀ ਗੱਲ ਨਹੀਂ ਹੈਗੀ, ਸ਼ੁਰੂ ਤੋਂ ਹੀ ਇਹ ਸਾਡੇ ਸਮਾਜ ਦੇ ਵਿੱਚ ਪੁਲਿਸ ਪਬਲਿਕ ਰਿਲੇਸ਼ਨ ਡਿਵੈਲਪ ਕਰਨ ਲਈ ਜਿਹੜੀਆਂ ਹੁੰਦੀਆਂ ਰਹੀਆਂ ਨੇ ਔਰ ਹਮੇਸ਼ਾ ਅਸੀਂ ਕਰਦੇ ਰਵਾਂਗੇ।
ਸਰ, ਇੱਕ ਤੁਸੀਂ ਕਿਹਾ ਸੀ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ, ਤੁਹਾਡਾ ਜਿਹੜਾ ਨੇਮ ਆ ਉਹ ਸੀਕ੍ਰੇਟ ਰੱਖਿਆ ਜਾਏਗਾ, ਪਰ ਦੇਖਣ ਦੇ ਵਿੱਚ ਆਇਆ ਵੀ ਇਹ ਸੀਕ੍ਰੇਟ ਹੁੰਦਾ ਨਹੀਂ, ਇਸ ਕਰਕੇ ਪਬਲਿਕ ਡਰਦੀ ਹੈ, ਇਹ ਮੰਨਦੇ ਹੋ ਤੁਸੀਂ?
ਨੋ, ਇੱਦਾਂ ਦੀ ਕੋਈ ਗੱਲ ਨਹੀਂ। ਜਿਹੜੇ ਬੰਦੇ ਨੂੰ ਕਿਸੇ ਤਰੀਕੇ ਡਾਊਟ ਹੈ, ਸਾਡਾ ਕੋਈ ਸੋਰਸ ਬਣਦਾ ਹੈ, ਆ ਕੇ ਪੁਲਿਸ ਨੂੰ ਦੱਸੇ।
ਅਸੀਂ ਉਹਦਾ ਨਾਂ ਹਮੇਸ਼ਾ ਸੀਕਰੇਟ ਰੱਖਣੇ ਆ, ਆਪਣੇ ਸੋਰਸ ਦਾ ਨਾਂ ਅਸੀਂ ਹਮੇਸ਼ਾ ਸੀਕਰੇਟ ਰੱਖਣੇ ਆ। ਇਹ ਤਾਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਹਦਾਇਤਾਂ ਨੇ ਕਿ ਸੋਰਸ ਦਾ ਨਾਂ ਅਸੀਂ ਡਿਸਕਲੋਜ਼ ਜਿਹੜਾ ਨਹੀਂ ਕਰਾਂਗੇ।
ਤੇ ਸਰ ਜੀ
ਪਬਲਿਕ ਨੂੰ ਇਸ ਚੀਜ਼ ਤੋਂ ਡਰਨਾ ਨਹੀਂ ਚਾਹੀਦਾ, ਅੱਗੇ ਆਉਣ, ਇਨਫੋਰਮੇਸ਼ਨ ਦੇਣ। ਖਾਸ ਤੌਰ 'ਤੇ ਮੈਂ ਗੱਲ ਕੀਤੀ ਸੀ ਪੇਰੈਂਟਸ ਨੂੰ, ਬੱਚਿਆਂ ਦੇ ਜਿਨ੍ਹਾਂ ਦੇ ਨਸ਼ੇ ਕਰਦੇ ਨੇ, ਉਹ ਪੇਰੈਂਟਸ ਅੱਗੇ ਹੋ ਕੇ ਦੱਸਣ ਕਿ ਉਹਨਾਂ ਦਾ ਬੱਚਾ ਨਸ਼ਾ ਕਿੱਥੋਂ ਲੈ ਕੇ ਆਉਂਦਾ। ਨਹੀਂ ਕਿਸੇ ਨੂੰ ਕਰਾਂਗੇ, ਬਟ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰੋਪਰਟੀਜ਼ ਅਸੀਂ ਫਰੀਜ਼ ਕਰ ਰਹੇ ਹਾਂ, ਜਿਹੜੇ ਸਪਲਾਇਰ ਨੇ ਉਹਨਾਂ ਨੂੰ ਫੜ ਫੜ ਕੇ ਅਸੀਂ ਅੰਦਰ ਦੇ ਰਹੇ ਹਾਂ। ਇਹ ਪਬਲਿਕ ਜੇਕਰ ਅੱਗੇ ਆ ਕੇ ਖੁੱਲ੍ਹ ਕੇ ਸਹਿਯੋਗ ਦੇਵੇ ਤਾਂ ਇਹ ਜਿਹੜੀ ਨਸ਼ੇ ਦੀ ਲਾਹਨਤ ਹੈ ਬੜੀ ਜਲਦੀ ਹੀ ਖਤਮ ਹੋ ਜਾਏਗੀ।
ਨਹੀਂ, ਇੱਕ ਹਸਪਤਾਲ ਚੋਂ ਗੋਲੀਆਂ ਮਿਲਦੀਆਂ ਜੀ, ਉਹ ਬਾਹਰ ਆ ਕੇ ਡਾਕਟਰ ਖਾਂਦੇ ਤਾਂ ਰੋਜ਼ ਇੱਕ ਆ ਜੀ, ਦਿੰਦੇ ਡਾਕਟਰ ਨੂੰ ਚਾਰ ਚਾਰ ਲਵਾ ਰੱਖੀਆਂ, ਆ ਕੇ 50-50 ਰੁਪਏ ਦੀ ਵੇਚਦੇ ਆ ਜੀ। ਉਹਨਾਂ 'ਤੇ ਕਈ ਵਾਰੀ ਮੈਂ ਡੀਐਸਪੀ ਐਸਐਸਪੀ ਸਾਹਿਬ ਵੀ ਜਾਇਆ, ਡੀਐਸਪੀ ਸਾਹਿਬ ਨੂੰ ਵੀ ਮਿਲ ਕੇ ਆਏ ਆ, ਉਹ ਵੇਚਣੋਂ ਨਹੀਂ ਹਟਦੇ ਜੀ, ਆ ਕੇ ਧੰਦਾ ਬਣਿਆ ਪਿਆ ਜੀ।
ਇਹਦੇ ਸੰਬੰਧ ਵਿੱਚ ਮੈਂ ਡੀਸੀ ਸਾਹਿਬ ਨੂੰ ਵੀ ਰਿਕੁਐਸਟ ਕਰਾਂਗਾ, ਐਸਡੀਐਮ ਸਾਹਿਬ ਵੀ ਇੱਥੇ ਨੇ, ਇਹ ਤੁਹਾਡੇ ਕੰਸਰਨਡ ਐਸਐਮਓ ਨਾਲ ਅਤੇ ਸੀਐਮਓ ਨਾਲ ਤਾਲਮੇਲ ਪੈਦਾ ਕਰਕੇ ਵੀ ਜਿੰਨੀ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਨਸ਼ੇ ਛੁਡਾਉਣ ਵਾਲਿਆਂ ਦੀ, ਉਹਨਾਂ ਨੂੰ ਉਨੀ ਹੀ ਦੇਣ। ਇਹ ਐਸਡੀਐਮ ਸਾਹਿਬ, ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਦੀ ਮੀਟਿੰਗ ਕਰ ਲਿਓ।
ਜੀ ਸਰ, ਹੋਰ ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਖਾਸ ਕਰਕੇ ਕੀ ਸੁਨੇਹਾ ਦੇਣਾ?
ਨੌਜਵਾਨਾਂ ਨੂੰ ਇਹ ਆ ਵੀ ਖੇਡਾਂ ਵਾਲੇ ਪਾਸੇ ਅੱਗੇ ਆਉਣ, ਪੜ੍ਹਨ ਵਾਲੇ ਪਾਸੇ ਅੱਗੇ ਆਉਣ, ਬੜੀਆਂ ਭਰਤੀਆਂ ਆ ਰਹੀਆਂ ਨੇ, ਆਪਣੀ ਸਿਹਤ ਨੂੰ ਕਾਇਮ ਕਰਨ, ਤੰਦਰੁਸਤ ਰਹਿਣ, ਤਾਂ ਕਿ ਅਸੀਂ ਇੱਕ ਵਧੀਆ ਸੁਸਾਇਟੀ ਦੇ ਵਿੱਚ ਕੰਮ ਕਾਰ ਕਰ ਸਕੀਏ। ਹਰੇਕ ਕੰਮ ਦੇ ਵਿੱਚ ਹਿੱਸਾ ਲੈਣ ਨੌਜਵਾਨ, ਆਹ ਨਸ਼ੇ ਛੱਡ ਕੇ ਆਪਣੇ ਸਰੀਰ ਨੂੰ ਤੰਦਰੁਸਤ ਬਣਾਉਣ। ਜਿੱਥੇ ਨੌਜਵਾਨ ਸਾਡਾ ਤੰਦਰੁਸਤ ਹੈ, ਸਾਡਾ ਦੇਸ਼ ਤੰਦਰੁਸਤ ਹੈ, ਸਾਡੀ ਸਟੇਟ ਤੰਦਰੁਸਤ ਹੈ, ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਤੰਦਰੁਸਤ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਉਣਗੇ।
ਜੀ, ਬਹੁਤ ਬਹੁਤ।
Thank you.